ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ Kiran bathinda. ਅੱਜ ਆਪਾਂ ਪਹੁੰਚੇ ਜੀ ਗੋਰਾ ਟਾਇਲ ਵਾਲੇ ਬਾਈ ਕੋਲੇ, ਠੀਕ ਆ? ਤੇ ਇਹਨਾਂ ਨੇ ਦੀਵਾਲੀ ਤੇ ਨਾ ਬਹੁਤ ਵਧੀਆ ਆਫਰ ਲਾ ਰੱਖੇ ਆ। ਸੋ ਤੁਸੀਂ ਦੇਖ ਸਕਦੇ ਹੋ, ਬਾਕੀ ਬਾਈ ਜੀ ਖੜੇ ਆ, ਇਹਨਾਂ ਨੂੰ ਪੁੱਛਦੇ ਆ ਵੀ ਕੀ ਇਹਨਾਂ ਨੇ ਆਫਰ ਲਾਇਆ ਦੀਵਾਲੀ ਤੇ। ਤੇ ਬਾਈ ਟਾਈਲਾਂ ਬਹੁਤ ਘੈਂਟ ਆ, ਮੈਂ ਬਾਹਰ ਵੀ ਰੀਲ ਬਣਾ ਕੇ ਆਈ ਆ, ਮੈਂ ਕਹਿੰਦੀ ਵੀ ਸਿਰਾ ਗੱਲਬਾਤ ਆ। ਤੇ ਬਾਕੀ ਬਾਈ ਜੀ ਨੂੰ ਮਿਲੋ।
ਮੈਂ ਕਿਹਾ ਬਹੁਤ ਵੱਡੇ ਦੀਵਾਲੀ ਤੇ ਆਫਰ ਲੱਗੇ ਹੋਏ ਆ, ਸੱਤਰ ਸੱਤਰ ਰੁਪਏ ਫੁੱਟ ਵਾਲੀਆਂ ਓਨਲੀ ਪੈਂਤੀ ਰੁਪਏ ਫੁੱਟ ਦੇ ਵਿੱਚ ਕੀਤੀਆਂ ਹੋਈਆਂ ਇਸ ਤਰ੍ਹਾਂ ਦੇ ਡਿਜ਼ਾਈਨ। ਆਹ ਦੇਖੋ ਜੀ, ਚੈੱਕ ਕਰੋ ਤੁਸੀਂ ਇਸ ਤਰ੍ਹਾਂ ਦੇ ਲੇਟੈਸਟ ਡਿਜ਼ਾਈਨ ਤੇ ਬੁੱਕ ਮੈਚ ਬੁੱਕ ਮੈਚ ਜੋ ਕਿ ਅੱਜ ਕੱਲ ਬਹੁਤ ਜ਼ਿਆਦਾ ਚੱਲ ਰਿਹਾ, ਇਸ ਤਰ੍ਹਾਂ ਦੇ ਡਿਜ਼ਾਈਨ ਓਨਲੀ ਲੈ ਜਾਓ ਪੈਂਤੀ ਰੁਪਏ ਫੁੱਟ ਦੇ ਵਿੱਚ ਸੱਤਰ ਰੁਪਏ ਫੁੱਟ ਵਾਲੀਆਂ ਟਾਈਲਾਂ।
ਕੀ ਬਾਤ ਹੈ!
ਇੱਕ ਗੱਲ ਹੋਰ ਦੱਸਦਾ ਜੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਮੇਰੀਆਂ ਭੈਣਾਂ ਦੇ ਘਰ ਕੱਚੇ ਆ, ਸਭ ਦੇ ਪੱਕੇ ਕਰਵਾ ਦੇਣੇ ਆਪਾਂ ਗੋਰਾ ਟਾਇਲ ਦੀਆਂ ਟਾਈਲਾਂ ਲਵਾ ਕੇ।
ਹਾਂ, ਇੱਕ ਵਾਰੀ ਤੁਸੀਂ ਆ ਕੇ ਦੇਖੋ, ਠੀਕ ਆ? ਬਾਈ ਦਾ ਨੇਚਰ ਬਹੁਤ ਘੈਂਟ ਆ, ਇਹਨਾਂ ਦਾ ਸਟਾਫ ਵੀ ਬਹੁਤ ਸੋਹਣਾ, ਵਧੀਆ ਗੱਲਬਾਤ ਆ। ਸੋ ਤੁਸੀਂ ਜ਼ਰੂਰ ਆਇਓ, ਠੀਕ ਆ ਜੀ?
ਹਾਂਜੀ, ਇਸ ਤਰ੍ਹਾਂ ਦੇ ਲਗਜ਼ਰੀ ਟਾਈਲਾਂ ਲੈ ਜਾਓ ਤੇ ਆਉਣਾ ਕਿੱਥੇ ਆ? ਗੋਰਾ ਟਾਇਲ ਤੇ, ਯਾਦ ਰੱਖੋ।
ਰਾਮਪੁਰਾ ਮੌੜ ਰੋਡ ਤੇ ਜੀ।
ਜੋ ਸਾਡੀ ਭੈਣ ਦਾ ਨਾਮ ਲਊਗਾ Kiran bathinda ਦਾ, ਉਹਨੂੰ ਹੋਰ ਰਿਆਇਤ ਕਰਾਂਗੇ।
ਵਾਓ, ਆਫਰ ਫਰੈਂਡ ਆਫਰ, ਲੁੱਟ ਲਓ ਮੇਲਾ, ਜਿੰਨਾ ਮਰਜ਼ੀ ਲੁੱਟਿਆ ਜਾਂਦਾ ਦੀਵਾਲੀ ਤੋਂ ਪਹਿਲਾਂ ਪਹਿਲਾਂ।
ਹਾਂਜੀ ਹਾਂਜੀ, ਆਜੋ ਹੋਰ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ ਇਸ ਤਰ੍ਹਾਂ ਦੇ ਡਿਜ਼ਾਈਨ, ਆਹ ਦੇਖੋ ਜੀ ਇਸ ਤਰ੍ਹਾਂ ਦੇ ਲਗਜ਼ਰੀ ਡਿਜ਼ਾਈਨ, ਆਹ ਚੈੱਕ ਕਰ ਲਓ।
ਦੇਖੋ, ਕੀ ਬਾਤ ਹੈ!
ਗੋਲਡਨ ਲਾਉਣ ਦੀ ਲੋੜ ਨਹੀਂ, ਗੋਲਡਨ ਟਾਈਲਾਂ ਹੀ ਲੈ ਜਾਓ ਤੇ ਗੋਰਾ ਟਾਇਲ ਦੀਆਂ ਟਾਈਲਾਂ ਨਾਲ ਆਪਦੇ ਘਰ ਚਮਕਾ ਲਓ ਦੀਵਾਲੀ ਤੋਂ ਪਹਿਲਾਂ ਪਹਿਲਾਂ।
ਹਰ ਘਰ ਦੀ ਸ਼ਾਨ ਗੋਰਾ ਟਾਇਲ, ਕੀ ਬਾਤ ਹੈ!
ਗੋਰਾ ਟਾਇਲ।